ਦੇਖੋ ਜੀ, ਤਰਬੂਜ ਨੂੰ ਕਿਵੇਂ ਚੜ੍ਹਦੀ ਹੈ ਕੇਲੇ ਦੀ ਪੇਂਦ। ਨੀਚੇ ਤੋਂ ਤਰਬੂਜ ਲਿਆ ਗਿਆ, ਇਹਦੇ ਉੱਪਰ ਕੇਲਾ ਵਿਚਾਲੋਂ ਕੱਟ ਕੇ, ਦੇਖੋ, ਇਹਦੇ ਵਿਚਾਲੇ ਸੁਰਾਖ ਕਰਕੇ ਕੇਲੇ ਨੂੰ ਇਸ ਤਰ੍ਹਾਂ ਉੱਪਰ ਫਿੱਟ ਕਰਕੇ, ਇਹ ਪਿਆਜ਼, ਐਲੋਵੀਰਾ, ਅੰਡਾ, ਦੋ ਤਿੰਨ ਚੀਜ਼ਾਂ ਘੋਲ ਕੇ ਇਹਨਾਂ ਨੇ ਇਹਦੇ ਵਿੱਚ ਦੱਬ ਕੇ ਇਹਨੂੰ ਮਿੱਟੀ ਦੇ ਇਹਦੇ ਆਸੇ-ਪਾਸੇ ਪਾਈਆਂ ਨੇ। ਉੱਪਰ ਮਿੱਟੀ ਪਾ ਕੇ ਫਿਰ ਇਹ 'ਤੇ ਪਾਣੀ ਛਿੜਕਿਆ ਗਿਆ। ਪਾਣੀ ਛਿੜਕ ਕੇ ਵੀਰੋ ਇਹਨੂੰ ਕੁਛ ਦਿਨਾਂ ਲਈ ਇਹਨਾਂ ਨੇ ਢੱਕ ਕੇ ਰੱਖਿਆ। ਫਿਰ ਕਾਫੀ ਦਿਨਾਂ ਬਾਅਦ ਜਦੋਂ ਇਹਨਾਂ ਨੇ ਪੰਦਰਾਂ ਦਿਨਾਂ ਦੇ ਬਾਅਦ ਕਰੀਬ ਜਦੋਂ ਇਹਨੂੰ ਕੱਢਿਆ ਤਾਂ ਇੱਕ ਬੂਟਾ ਪੌਦਾ ਬਣ ਚੁੱਕਿਆ ਸੀ। ਫਿਰ ਇਹਨੂੰ ਇੱਥੋਂ ਪੱਟ ਕੇ ਜਿਸ ਤਰ੍ਹਾਂ ਆਪਾਂ ਟਰਾਂਸ ਪਲਾਂਟ ਕਰਦੇ ਹਾਂ ਆਪਾਂ ਬੂਟਿਆਂ ਨੂੰ ਵੀਰੋ, ਉਸ ਤਰ੍ਹਾਂ ਇਹਨਾਂ ਨੇ ਕੀਤਾ। ਉੱਧਰੋਂ ਇਹਨੂੰ ਪੱਟ ਕੇ ਹੋਰ ਗਮਲੇ ਦੇ ਵਿੱਚ ਲਾਇਆ ਗਿਆ। ਦੇਖੋ, ਮਿੱਟੀ ਪਾ ਕੇ ਪਾਣੀ ਪਾਇਆ ਗਿਆ। ਹੁਣ ਇਹ 'ਤੇ ਦੇਖੋ ਤੁਸੀਂ ਕੀ ਫਲ ਲੱਗਦਾ, ਨਾਲੇ ਕੇਲੇ ਵੀਰੋ, ਨਾਲੇ ਤਰਬੂਜ। ਦੇਖੋ, ਇਹ ਨਵੀਂ ਟੈਕਨੀਕ ਹੈ, ਕੋਈ ਵੀਰ ਕਰਕੇ ਦੇਖ ਸਕਦਾ। ਖੈਰ ਆਪਾਂ ਨੂੰ ਇੰਨਾ ਤਜਰਬਾ ਨਹੀਂ, ਆਪਾਂ ਤੋਂ ਨਹੀਂ ਹੋਣਾ, ਪਰ ਦੇਖੋ ਇਹਨਾਂ ਦੀ ਕੋਸ਼ਿਸ਼, ਇਹਨਾਂ ਦੀ ਮਿਹਨਤ ਕਿਸ ਤਰ੍ਹਾਂ ਇੱਕ ਤੋਂ ਦੋ ਫਰੂਟ ਤਿਆਰ ਕਰ ਰਹੇ ਨੇ ਇੱਕ ਬੂਟੇ ਤੋਂ। ਉਹੀ ਚੀਜ਼ ਰਿਪੀਟ ਆ ਵੀਰੋ, ਤਾਂ ਜੋ ਕਿ ਪਤਾ ਲੱਗ ਸਕੇ। ਓਕੇ ਜੀ, ਧੰਨਵਾਦ।